ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਕਦ ਤਕਦੀਰਾਂ ਪਲਟਾਈਆਂ ਨੇ, ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਹੈ, ਉਹਨਾਂ ਨੂੰ ਰਾਸ ਠੋਕਰਾਂ ਆਈਆਂ ਨੇ। ਸੋ ਇਹੋ ਜਿਹੀ ਕਹਾਣੀ ਜਿਹੜੀ ਹੈਗੀ ਆ, ਉਹ ਸਰਦਾਰ ਪ੍ਰੀਤਮ ਸਿੰਘ ਦੀ ਆ, ਜਿਹੜੇ ਕਿ ਪਿੰਡ ਨਾਗੋਕੇ ਵਿਖੇ ਰਹਿੰਦੇ ਔਰ ਪਿੰਡ ਨਾਗੋਕੇ ਬਲਾਕ ਖਡੂਰ ਸਾਹਿਬ ਦਾ ਇੱਕ ਬਹੁਤ ਹੀ ਵਧੀਆ ਔਰ ਵੱਡਾ ਪਿੰਡ ਆ। ਸੋ ਜੇ ਮੈਂ ਕਿਸਾਨ ਦੀ ਗੱਲ ਕਰਾਂ, ਇਹ ਕਿਸਾਨ ਢਾਈ ਕਿੱਲੇ ਜਿਹੜੇ ਇਹਦੇ ਮਾਲਕੀ ਜ਼ਮੀਨ ਆ, ਛੋਟਾ ਕਿਸਾਨ ਆ ਔਰ ਤਿੰਨ ਕੁ ਕਿੱਲੇ ਜਿਹੜੇ ਆ ਇਹ ਠੇਕੇ ਤੇ ਲੈ ਕੇ ਆਪਣੀ ਵਾਹੀ ਜਿਹੜੀ ਆ ਵਾਹੀ ਕਰਦੇ ਆ। ਸੋ ਕਈ ਵਾਰੀ ਜਿਹੜਾ ਆ ਇਹ ਦੇਖਣ ਦੇ ਵਿੱਚ ਆਉਂਦਾ ਵਾ ਕਿ ਅਸੀਂ ਇਹ ਗਿਲਾ ਕਰਦੇ ਆ ਹਮੇਸ਼ਾ ਕਿ ਛੋਟਾ ਕਿਸਾਨ ਜਾਵੇ ਕਿੱਧਰ ਨੂੰ, ਖੇਤੀ ਵਿੱਚੋਂ ਬਚਦਾ ਕੁਛ ਨਹੀਂ ਆ। ਔਰ ਕਈ ਵਾਰੀ ਇਹ ਵੀ ਅਸੀਂ, ਮੈਂ ਕਹਿੰਦਾ ਕਿ ਸਾਡੀ ਜਿਹੜੀ ਕਿਸਾਨ ਬਰਾਦਰੀ ਆ, ਸਾਡੇ ਜਿਹੜੇ ਜ਼ਿਮੀਂਦਾਰ ਭਾਈਚਾਰਾ ਆ, ਉਹੀ ਇੱਕ ਸਿੰਗਲ ਭਾਈਚਾਰਾ ਵਾ ਜਿਹੜਾ ਆਪਣੇ ਕਿੱਤੇ ਨੂੰ ਨਿੰਦਦਾ ਆ। ਉਹ ਹਮੇਸ਼ਾ ਹੀ ਇਹ ਕਹੂਗਾ ਕਿ ਮੈਨੂੰ ਮੇਰੇ ਕਿੱਤੇ ਦੇ ਵਿੱਚੋਂ ਕੁਝ ਨਹੀਂ ਬਚਦਾ, ਇਹਦੇ ਵਿੱਚ ਕੁਝ ਨਹੀਂ ਰੱਖਿਆ। ਔਰ ਇਹ ਸਾਰੀਆਂ ਗੱਲਾਂ ਦਾ ਅਸਰ ਜਿਹੜਾ ਆ ਸਾਡੇ ਜਵਾਨ ਹੋ ਰਹੇ ਬੱਚੇ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਦੇ ਉੱਤੇ ਪੈਂਦਾ ਆ। ਔਰ ਉਹ ਇਸ ਗੱਲ ਨੂੰ ਕਹਿੰਦੀ ਆ ਕਿ ਇੱਥੇ ਖੇਤੀ ਦੇ ਵਿੱਚ ਕੁਝ ਨਹੀਂ ਰੱਖਿਆ ਔਰ ਬਾਹਰ ਦਾ ਰੁਖ ਜਿਹੜਾ ਆ ਉਹ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਕਰ ਰਹੀ ਆ। ਸੋ ਅੱਜ ਮੈਂ ਇੱਥੇ ਇਹਨਾਂ ਦਾ ਜਿਹੜਾ ਵੇਲਣਾ ਆ, ਉਹ ਵੇਲਣਾ ਲਾਇਆ ਸੀਗਾ। ਪਿਛਲੇ ਦੋ ਤਿੰਨ ਸਾਲ ਤੋਂ ਇਹ ਜਿਹੜੇ ਬਲਾਕ ਖਡੂਰ ਸਾਹਿਬ ਦੇ ਕਿਸਾਨਾਂ ਨੂੰ ਬੜਾ ਵਧੀਆ ਸ਼ੁੱਧ ਆਰਗੈਨਿਕ ਗੁੜ, ਘੱਟ ਖਾਦ, ਦਵਾਈਆਂ ਔਰ ਸਪਰੇਆਂ ਦੇ ਨਾਲ ਜਿਹੜਾ ਆ ਉਹ ਗੰਨੇ ਦੀ ਕਾਸ਼ਤ ਕਰਦੇ ਆ ਔਰ ਫਿਰ ਉਸ ਗੰਨੇ ਨੂੰ ਜਿਹੜਾ ਆ ਉਹ ਪੀੜ ਕੇ ਔਰ ਵੇਲਣੇ ਦੇ ਵਿੱਚ ਔਰ ਇਹ ਗੁੜ ਬਣਾਉਂਦੇ ਆ। ਗੰਨੇ ਨੂੰ ਬੀਜਣ ਵਾਸਤੇ ਜਿਹੜੀ ਇਹ ਵੈਰਾਈਟੀ ਯੂਜ਼ ਕਰਦੇ ਆ, ਉਹ C O J ਪਚਾਸੀ ਯੂਜ਼ ਕਰਦੇ ਆ। ਔਰ C O J ਪਚਾਸੀ ਜਿਹੜੀ ਆ, ਇਹ ਗੁੜ ਬਣਾਉਣ ਵਾਸਤੇ ਬਹੁਤ ਹੀ ਵਧੀਆ ਵੈਰਾਈਟੀ ਆ। ਇਹਦੀ ਰੌ ਵੀ ਜਿਹੜੀ ਆ ਉਹ ਬੜੀ ਵਧੀਆ ਨਿਕਲਦੀ ਆ ਔਰ ਗੁੜ ਦੀ ਜਿਹੜੀ ਆ ਉਹ ਵੀ ਬੜੀ ਵਧੀਆ ਮਿਠਾਸ ਹੁੰਦੀ ਆ। ਸੋ ਅੱਜ ਤੁਹਾਡੇ ਨਾਲ ਜਿਹੜਾ ਸੀਗਾ ਇਹ ਸਫਲ ਕਿਸਾਨ ਦੀ ਜਿਹੜੀ ਕਹਾਣੀ ਸਾਂਝੇ ਕਰਨ ਦਾ ਮਕਸਦ ਇਹੀ ਸੀਗਾ ਕਿ ਸਾਡਾ ਓਨਾ ਚਿਰ ਗੁਜ਼ਾਰਾ ਜਿਹੜਾ ਆ ਓਨਾ ਚਿਰ ਨਹੀਂ ਚੱਲਣਾ ਜਿੰਨਾ ਚਿਰ ਅਸੀਂ ਛੋਟੇ-ਛੋਟੇ ਸਹਾਇਕ ਧੰਦੇ ਜਿਹੜੇ ਆ ਉਹ ਨਹੀਂ ਚਲਾਉਂਦੇ। ਚਾਹੇ ਉਹ ਛੋਟੇ ਧੰਦੇ ਮੁਰਗੀ ਪਾਲਣ ਦਾ ਹੋਵੇ, ਬੱਕਰੀ ਪਾਲਣ ਦਾ ਹੋਵੇ, ਸੂਰ ਪਾਲਣ ਦਾ, ਚਾਹੇ ਅਸੀਂ ਡੇਅਰੀ ਦਾ ਕੰਮ ਕਰੀਏ। ਸੋ ਇਹ ਜਿਹੜੇ ਛੋਟੇ-ਛੋਟੇ ਧੰਦੇ ਆ, ਇਹ ਸਾਨੂੰ ਅਪਣਾਉਣੇ ਪੈਣਗੇ, ਤਾਂ ਹੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਡੇ ਬੱਚੇ ਆ, ਉਹ ਸਾਡੇ ਕਿੱਤੇ ਨੂੰ ਜਿਹੜਾ ਆ ਉਹ ਅਪਣਾਉਣਗੇ। ਔਰ ਮੈਂ ਸਰਦਾਰ ਪ੍ਰੀਤਮ ਸਿੰਘ ਹੋਣਾਂ ਦੀ ਇੱਕ ਗੱਲ ਜਿਹੜੀ ਆ ਉਹ ਬੜੇ ਮਾਣ ਦੇ ਨਾਲ ਕਹਿ ਸਕਦਾ ਆ ਕਿ ਇਸ ਕਿਸਾਨ ਨੇ ਜਿਹੜਾ ਆ ਪਿਛਲੇ ਪੰਜ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ।
ਔਰ ਇਹ ਜਿਹੜੇ ਸਾਰੇ ਮੇਰੇ ਨਾਲ ਕਿਸਾਨ ਖੜੇ ਆ ਪਿੰਡ ਨਾਗੋਕੇ ਦੇ, ਇਹ ਵੀ ਇਹਨਾਂ ਦੀ ਜਮਾਤ ਦੇ ਵਿੱਚ ਹੀ ਆਉਂਦੇ ਆ ਔਰ ਇਹਨਾਂ ਨੂੰ ਵੀ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਆ ਕਿ ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਜਿਹੜੀ ਫਸਲੀ ਰਹਿੰਦ ਖੂੰਹਦ ਹੈ, ਉਹਨੂੰ ਅੱਗ ਨਹੀਂ ਲਾਈ। ਸੋ ਜਿਸ ਤਰ੍ਹਾਂ ਦੀ ਸਾਡੀ ਸੁਸਾਇਟੀ ਹੋਵੇਗੀ, ਉਸ ਤਰ੍ਹਾਂ ਦੀ ਅਸੀਂ ਜਿਹੜੀ ਸਾਡੀ ਵਿਚਾਰਧਾਰਾ ਆ, ਉਹ ਹੋ ਜਾਂਦੀ ਆ। ਸੋ ਇਹ ਸਾਰਾ ਕੁਝ ਅਸੀਂ ਜਿਹੜਾ ਆ ਸਾਡੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਆਈਏਐਸ ਔਰ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਤੇਜਵੀਰ ਸਿੰਘ ਭੰਗੂ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਇੱਕ ਮੁਹਿੰਮ ਚਲਾਈ ਆ। ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਆ ਕਿ ਛੋਟੇ-ਛੋਟੇ ਕਿਸਾਨ ਜਿਹੜੇ ਆ, ਉਹ ਜਿਹੜਾ ਵੀ ਕੋਈ ਸਹਾਇਕ ਧੰਦਾ ਕਰਦੇ ਆ ਖੇਤੀ ਦੇ ਨਾਲ-ਨਾਲ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ। ਸੋ ਇਸ ਤਰ੍ਹਾਂ ਹੀ ਅਸੀਂ ਜਿਹੜਾ ਆ ਆਪਣੇ ਕਿਸਾਨੀ ਜਿਹੜਾ ਸਾਡਾ ਕਿੱਤਾ ਆ, ਉਹਨੂੰ ਅਸੀਂ ਉੱਪਰ ਲਿਜਾ ਸਕਦੇ ਆ। ਔਰ ਇਸ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਨਸਲਾਂ ਵਾ, ਕਈ ਵਾਰੀ ਅਸੀਂ ਗਿਲੇ ਕਰਦੇ ਆ ਕਿ ਸਾਡੇ ਬੱਚੇ ਜਿਹੜੇ ਆ ਉਹ ਬਾਹਰ ਜਾਣ ਦੀ ਜਿੱਦ ਕਰਦੇ ਆ, ਅਸੀਂ ਤਾਂ ਹੀ ਉਹਨਾਂ ਨੂੰ ਜਿਹੜਾ ਆ ਆਪਣੇ ਅਸੀਂ ਜਦੋਂ ਕਿੱਤੇ ਦੀ ਗੱਲ ਕਰਾਂਗੇ, ਉਹਦੀਆਂ ਪ੍ਰਾਪਤੀਆਂ ਦੇ ਬਾਰੇ ਦੱਸਾਂਗੇ। ਔਰ ਅਸੀਂ ਆਪਣੀ ਜ਼ਮੀਨ ਨੂੰ ਜਿਹੜਾ ਆ ਉਹ ਜਿਸ ਤਰ੍ਹਾਂ ਸਵੇਰੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ ਔਰ ਜਪਜੀ ਸਾਹਿਬ ਤੋਂ ਬਾਅਦ ਸ਼ਲੋਕ ਆਉਂਦਾ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਗੁਰਬਾਣੀ ਦੇ ਵਿੱਚ ਵੀ ਇਹ ਕਿਹਾ ਗਿਆ ਆ ਕਿ ਅਸੀਂ ਆਪਣੇ ਮਿੱਟੀ, ਪਾਣੀ, ਹਵਾ ਨੂੰ ਜਿਹੜਾ ਆ ਉਹ ਕਿਸ ਤਰੀਕੇ ਦੇ ਨਾਲ ਸਾਂਭ ਕੇ ਰੱਖਣਾ ਆ, ਕਿਸ ਤਰੀਕੇ ਦੇ ਨਾਲ ਅਸੀਂ ਜਿਹੜਾ ਆ ਇਹਨਾਂ ਨੂੰ ਬਚਾਉਣਾ ਆ। ਸੋ ਅੱਜ ਜਿਹੜੀ ਆ ਅੱਜ ਦੀ ਫੇਰੀ ਦਾ ਮਤਲਬ ਇਹ ਸੀਗਾ ਕਿ ਪ੍ਰੀਤਮ ਸਿੰਘ ਵਰਗੇ ਜਿਹੜੇ ਹੋਰ ਛੋਟੇ ਕਿਸਾਨ ਆ, ਉਹਨਾਂ ਨੂੰ ਜਿਹੜਾ ਆ ਉਤਸ਼ਾਹਿਤ ਕੀਤਾ ਜਾਵੇ। ਪ੍ਰੀਤਮ ਸਿੰਘ ਜੀ, ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਤੁਹਾਡੀ ਮਾਲਕੀ ਜ਼ਮੀਨ ਜਿਹੜੀ ਆ ਦੋ ਢਾਈ ਕਿੱਲੇ ਆ ਔਰ ਇਹਦੇ ਨਾਲ ਤੁਸੀਂ, ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਤੁਹਾਡੇ ਨਾਲ ਵਰਤ ਰਿਹਾ ਆ, ਤੁਸੀਂ ਵੇਲਣੇ ਦਾ ਕੰਮ ਕਰਕੇ ਬੜਾ ਵਧੀਆ ਜਿਹੜਾ ਆ ਆਪਣੇ ਬੇਟੇ ਨੂੰ ਵੀ ਤੁਸੀਂ ਨਾਲ ਲਾਇਆ ਵਾ, ਉਹ ਤੁਸੀਂ ਜਿਹੜੇ ਸਾਡੇ ਛੋਟੇ ਕਿਸਾਨ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਛੋਟੇ ਕਿਸਾਨਾਂ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਕਿ ਬਾਹਰ ਜਾਣ ਨਾਲੋਂ ਇੱਥੇ ਚੜ੍ਹ ਕੇ ਜਿਹੜਾ ਵਾ ਕੰਮ ਕਿੱਤਾ ਜਿਹੜਾ ਸ਼ੁਰੂ ਕੀਤਾ ਜਾਵੇ। ਗੁੜ ਦਾ ਹੋ ਗਿਆ, ਮੁਰਗੀ ਪਾਲਣ ਦਾ ਵਾ, ਬੱਕਰੀਆਂ ਦਾ ਵਾ, ਹੋਰ ਕਿੱਤੇ ਬਹੁਤ ਜ਼ਿਆਦੇ ਆ ਕਿ ਬਾਹਰ ਨਾ ਜਾਓ, ਪੈਸੇ ਬਹੁਤ ਲੱਗਦੇ ਆ ਤੇ ਇੱਥੇ ਰਹਿ ਕੇ ਆਪਣਾ ਜਿਹੜਾ ਵਾ ਕੰਮ ਸ਼ੁਰੂ ਕੀਤਾ ਜਾਵੇ ਤੇ ਬਹੁਤ ਵਧੀਆ ਗੱਲ ਵਾ ਗੀ।
ਸੋ ਕਿਸਾਨ ਦੋਸਤੋ, ਕੋਈ ਵੀ ਕੰਮ ਜਿਹੜਾ ਆ ਉਹ ਕਹਿੰਦੇ ਹੁੰਦੇ ਕਿ ਛੋਟਾ ਜਾਂ ਵੱਡਾ ਨਹੀਂ ਹੁੰਦਾ ਔਰ ਜਿਹੜਾ ਸਾਡੀ ਸੋਚ ਆ, ਸਾਡੀ ਸੋਚ ਹੀ ਸਾਡੀ ਵੱਡੀ ਛੋਟੀ ਹੁੰਦੀ ਆ, ਜਿਹੜੀ ਸਾਨੂੰ ਸਫਲਤਾ ਵੱਲ ਵੀ ਲੈ ਜਾਂਦੀ ਆ ਔਰ ਸਾਨੂੰ ਜਿਹੜਾ ਆ ਨਾਕਾਮਯਾਬ ਵੀ ਕਰਦੀ ਆ, ਜੇ ਸਾਡੀ ਸੋਚ ਨਕਾਰਾਤਮਕ ਹੋਵੇ। ਸੋ ਮੈਂ ਛੋਟੇ ਕਿਸਾਨਾਂ ਨੂੰ, ਵੱਡੇ ਕਿਸਾਨਾਂ ਨੂੰ, ਜਿਹੜੇ ਵੀ ਬਲਾਕ ਖਡੂਰ ਸਾਹਿਬ ਚਾਹੇ ਪੰਜਾਬ ਦੇ ਨਾਲ ਸੰਬੰਧਿਤ ਹੈਗੇ ਆ, ਮੈਂ ਉਹਨਾਂ ਨੂੰ ਇਹੀ ਅਪੀਲ ਕਰਦਾ ਵਾਂ ਕਿ ਅਸੀਂ ਫਸਲੀ ਰਹਿੰਦ ਖੂੰਹਦ ਨੂੰ ਜਿਹੜਾ ਆ ਉਹ ਅੱਗ ਨਾ ਲਾਈਏ ਔਰ ਅਸੀਂ ਜਿਹੜੇ ਛੋਟੇ-ਛੋਟੇ ਸਹਾਇਕ ਧੰਦੇ ਆ ਉਹਨਾਂ ਨੂੰ ਅਪਣਾਈਏ ਔਰ ਤਾਂ ਹੀ ਅਸੀਂ ਆਪਣੇ ਮਿੱਟੀ, ਪਾਣੀ, ਹਵਾ ਨੂੰ ਜਿਹੜਾ ਆ ਉਹ ਬਚਾ ਸਕਦੇ ਆ। ਸੋ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਯਾਦਵਿੰਦਰ ਸਿੰਘ, ਖੇਤੀਬਾੜੀ ਵਿਭਾਗ ਖਡੂਰ ਸਾਹਿਬ, ਔਰ ਤੁਹਾਨੂੰ ਹਰ ਤਰੀਕੇ ਦੀ ਮਦਦ, ਸਹਾਇਤਾ ਜਿਹੜੀ ਆ, ਚਾਹੇ ਉਹ ਕੁਦਰਤੀ ਖੇਤੀ ਹੋਵੇ, ਚਾਹੇ ਉਹ ਬਾਗਬਾਨੀ ਹੋਵੇ, ਚਾਹੇ ਉਹ ਸਹਾਇਕ ਧੰਦੇ ਹੋਣ, ਤੁਹਾਨੂੰ ਪੂਰੀ ਜਿਹੜੀ ਮਦਦ ਆ ਉਹ ਦਿੱਤੀ ਜਾਵੇਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।